ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਤੇ। ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ ਤੇ ਆਪਾਂ ਵੀ ਵਧੀਆ ਠੀਕ ਠਾਕ ਵਾਹਿਗੁਰੂ ਜੀ ਦੀ ਕਿਰਪਾ ਨਾਲ। ਆਪਾਂ ਇਹ ਵੀਡੀਓ ਲੈ ਕੇ ਆਏ ਜੀ, ਜਿਵੇਂ ਕਿ ਆਪਣੇ ਘਰਾਂ ਦੇ ਵਿੱਚ ਗਰਮ ਚਾਹ ਵਾਲੇ ਇਹ ਜੱਗ ਹੁੰਦੇ ਹੈਗੇ ਤੇ ਕਈ ਘਰਾਂ ਦੇ ਵਿੱਚ ਬੋਤਲਾਂ ਹੁੰਦੀਆਂ ਜੀ ਗਰਮ ਚਾਹ ਵਾਲੀਆਂ। ਤੇ ਇਹਨਾਂ ਦੇ ਵਿੱਚ ਹੁਣ ਆਪਾਂ ਸਰਦੀ ਆ ਗਈ ਤੇ ਸਰਦੀ ਦੇ ਵਿੱਚ ਅਕਸਰ ਹੀ ਆਪਾਂ ਚਾਹ ਪਾਉਂਦੇ ਰਹਿੰਦੇ ਆਂਗੇ ਜੱਗਾਂ ਦੇ ਵਿੱਚ, ਬੋਤਲਾਂ ਦੇ ਵਿੱਚ, ਤਾਂ ਕਿ ਚਾਹ ਗਰਮ ਰਵੇ। ਤੇ ਆਪਾਂ ਇਹਨਾਂ ਨੂੰ ਸਾਰਾ ਦਿਨ ਵਰਤਦੇ ਰਹਿੰਦੇ ਆ ਜੀ ਤੇ ਵਾਰ-ਵਾਰ ਚਾਹ ਪਾਉਂਦੇ ਆ ਇਹਦੇ ਵਿੱਚ, ਤਾਂ ਇਹਦੇ ਵਿੱਚੋਂ ਇਹ ਸਮੈਲ ਜੀ ਆਉਣ ਲੱਗ ਜਾਂਦੀ ਹੈ ਹੋਰ ਹੀ ਜੱਗਾਂ ਦੇ ਵਿੱਚੋਂ, ਕਈ ਵਾਰ ਬੋਤਲਾਂ ਦੇ ਵਿੱਚੋਂ, ਚਾਹ ਵਾਲੀਆਂ ਚੋਂ। ਤੇ ਉਹ ਫਿਰ ਮੁੜ ਕੇ ਚਾਹ ਪੀਣ ਨੂੰ ਵੀ ਦਿਲ ਨਹੀਂ ਕਰਦਾ ਹੈਗਾ ਬੋਤਲ ਚੋਂ ਜਾਂ ਜੱਗ ਚੋਂ, ਚਾਹ ਵਾਲੇ ਚੋਂ, ਜਦੋਂ ਇਹ ਸਮੈਲ ਜੀ ਆਉਂਦੀ ਹੈ, ਭੈੜੀ ਜੀ ਸਮੈਲ ਆਉਂਦੀ ਹੈ ਹੋਰ ਹੀ ਜੀ ਚਾਹ ਦੇ ਕਰਕੇ। ਤੇ ਅੱਜ ਆਪਾਂ ਤੁਹਾਨੂੰ ਛੋਟਾ ਜਿਹਾ ਤਰੀਕਾ ਦੱਸਾਂਗੇ ਇਹਨੂੰ ਆਪਾਂ ਕਿਵੇਂ, ਜਿਹੜੀ ਇਹ ਸਮੈਲ ਆਉਂਦੀ ਹੈ ਇਹਦੇ ਵਿੱਚੋਂ ਚਾਹ ਵਾਲੇ ਜੱਗ ਚੋਂ ਜਾਂ ਥਰਮੋਸ ਚੋਂ, ਕਿਵੇਂ ਆਪਾਂ ਇਹਨੂੰ ਠੀਕ ਕਰ ਸਕਦੇ ਹਾਂ ਤਾਂ ਕਿ ਇਹਦੇ ਵਿੱਚੋਂ ਸਮੈਲ ਨਾ ਆਵੇ ਦੁਬਾਰਾ। ਤੇ ਚਲੋ ਜੀ, ਹੁਣ ਆਪਾਂ ਤੁਹਾਨੂੰ ਦੱਸ ਦਿਆਂਗੇ ਕੀ ਤਰੀਕਾ ਵਰਤਾਂਗੇ ਆਪਾਂ ਇਹਦੇ ਲਈ। ਤੇ ਸਭ ਤੋਂ ਪਹਿਲਾਂ ਜੇਕਰ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਕਰ ਲੈਣਾ ਜੀ ਸਬਸਕ੍ਰਾਈਬ। ਵੀਡੀਓ ਥੋੜੀ ਜਿਹੀ ਵੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਤੇ ਇਹ ਵੇਖੋ ਜੀ, ਹੁਣ ਆਪਾਂ ਤੁਹਾਨੂੰ ਖੋਲ ਕੇ ਦਿਖਾਉਣੇ ਆ ਜੱਗ ਇਸ ਤਰੀਕੇ ਨਾਲ। ਤੇ ਕਈ ਵਾਰ ਇਹ ਵਿੱਚ ਥੋੜੀ ਬਹੁਤੀ ਚਾਹ ਜੰਮ ਹੀ ਜਾਂਦੀ ਹੈ ਜੀ, ਆਪਾਂ ਜਿੰਨਾ ਮਰਜ਼ੀ ਸਾਫ਼ ਕਰ ਲਈਏ ਇਹਨੂੰ। ਤੇ ਕਈ ਵਾਰ ਆਪਾਂ ਜਲਦੀ ਜਲਦੀ ਦੇ ਵਿੱਚ ਸਾਫ਼ ਕਰਦੇ ਆ ਤਾਂ ਇਸ ਤਰੀਕੇ ਨਾਲ ਜੰਮ ਜਾਂਦੀ ਚਾਹ ਤੇ ਬਾਅਦ ਚ ਸਮੈਲ ਜੀ ਆਉਣ ਲੱਗ ਜਾਂਦੀ ਹੈ। ਤੇ ਹੁਣ ਆਪਾਂ ਇੱਥੇ ਲੈਤਾ ਜੀ ਇਹਦੇ ਲਈ ਤੇਜ ਪੱਤੇ, ਤੇ ਇੱਕ ਇੱਕ ਤੇਜ ਪੱਤਾ ਲੈ ਲੈਣਾ ਤੁਸੀਂ। ਤੇ ਤੇਜ ਪੱਤੇ ਨੂੰ ਹੁਣ ਆਪਾਂ ਜਲਾਵਾਂਗੇ ਜੀ, ਇਸ ਤਰੀਕੇ ਨਾਲ ਜਲਾ ਲੈਣਾ ਇਹਨੂੰ। ਤੇ ਮੱਚਦੇ ਹੋਏ ਤੇਜ ਪੱਤੇ ਨੂੰ ਜੀ ਆਪਾਂ ਇਹਦੇ ਵਿੱਚ ਰੱਖ ਦੇਣਾ ਜੱਗ 'ਚ ਇਸ ਤਰੀਕੇ ਨਾਲ, ਤੇ ਉੱਤੋਂ ਆਪਾਂ ਕਰ ਦੇਣਾ ਬੰਦ ਇਹਨੂੰ, ਚੰਗੀ ਤਰ੍ਹਾਂ ਬੰਦ ਕਰ ਦੇਣਾਗਾ ਇਸ ਤਰੀਕੇ ਨਾਲ। ਹੁਣ ਇਹਨੂੰ ਆਪਾਂ ਬੰਦ ਕਰਤਾ ਜੀ ਤੇ ਆਪਾਂ 1 ਮਿੰਟ ਲਈ ਇਸੇ ਤਰ੍ਹਾਂ ਹੀ ਰੱਖਾਂਗੇ ਇਹਦੇ ਵਿੱਚ ਆਪਾਂ ਤੇਜ ਪੱਤੇ ਨੂੰ ਜਲਾ ਕੇ। ਤੇ ਹੁਣ ਆਪਾਂ ਜੱਗ ਨੂੰ ਖੋਲ ਲਾਂਗੇ ਜੀ, 1 ਮਿੰਟ ਹੋ ਗਿਆ। ਇਹ ਵੇਖੋ, ਤੇ ਇਹ ਵੇਖੋ ਜੀ, ਹੁਣ ਇਸ ਤਰੀਕੇ ਨਾਲ ਸਾਰਾ ਪੱਤਾ ਜਲ ਗਿਆ ਏ ਇਹਦੇ ਵਿੱਚ। ਤੇ ਜਿਹੜੀ ਇਹ ਰਾਖ ਹੈਗੀ, ਹੁਣ ਆਪਾਂ ਇਹਨੂੰ ਰਾਖ ਨੂੰ ਬਾਹਰ ਕੱਢ ਦਾਂਗੇ ਇਸ ਤਰੀਕੇ ਨਾਲ। ਤੇ ਹੁਣ ਆਪਾਂ ਦੁਬਾਰਾ ਫੇਰ ਇਹਦਾ ਢੱਕਣ ਨਾਲ ਦੀ ਨਾਲ ਲਗਾ ਦਾਂਗੇ ਤਾਂ ਕਿ ਇਹਦੇ ਵਿੱਚ ਜਿਹੜੀ ਆਪਾਂ ਇਹ ਤੇਜ ਪੱਤਾ ਜਲਾ ਕੇ ਪਾਇਆ ਸੀ ਤੇ ਇਹਦੀ ਸਮੈਲ ਇਹਦੇ ਵਿੱਚ ਹੀ ਰਵੇ, ਵਧੀਆ ਖੁਸ਼ਬੂ ਜੀ। ਤੇ ਇਸੇ ਤਰ੍ਹਾਂ ਹੀ ਫਿਰ ਰੱਖ ਲਾਂਗੇ ਆਪਾਂ। ਤੇ ਆਹ ਤਰੀਕਾ ਜੀ ਤੁਸੀਂ ਵਰਤ ਕੇ ਵੇਖਿਓ ਇੱਕ ਵਾਰ ਤੇ ਤੁਹਾਨੂੰ ਬਹੁਤ ਜ਼ਿਆਦਾ ਵਧੀਆ ਲੱਗੂਗਾ। ਤੇ ਬਿਲਕੁਲ ਵੀ ਸਮੈਲ ਨਹੀਂ ਆਉਣੀ ਹੈਗੀ ਚਾਹ ਵਾਲੇ ਥਰਮੋਸ ਜਾਂ ਚੋਂ, ਬੋਤਲ ਚੋਂ ਜੀ, ਜੱਗ ਚੋਂ। ਤੇ ਅੱਜ ਦੀ ਆਪਣੀ ਇੰਨੀ ਕੁ ਛੋਟੀ ਜਿਹੀ ਵੀਡੀਓ ਸੀ ਜੀ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ ਤੇ ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਨਾਲ ਜੀ।